ਤਰੀਕ ਵੀਹ ਚੌਥੇ ਮਹੀਨੇ ਦੀ ਆਇਆ ਮੌੜ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੀ ਘਾਟ ਵਾਧ ਆ ਵੀਡੀਓ ਦੇ ਵਿੱਚ, ਕਿਵੇਂ ਲੱਗੀ ਤੇ ਕਿਹੋ ਜਿਹੀ ਰਹੀ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਅੱਜ ਹਾੜੀ ਦਾ ਕਰਕੇ ਡੰਗਰ ਥੋੜੇ ਘੱਟ ਨੇਗੇ ਤੇ ਦਿਖਾਉਂਦੇ ਆ ਫਿਰ ਕੀ ਰੇਟ ਨਿਕਲਦੇ ਆ। ਹੈ ਵੀ ਇੱਕ ਹੋਰ ਨਗੀਨਾ ਤੋਰ ਕੇ ਦਿਖਾਉਂਦੇ ਆਗੇ ਤੇ ਇਹਦੀ ਵੀ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ। ਆਇਆ ਅੱਜ ਮੰਡੀ ਤੇ ਤੇ ਥੋੜਾ ਮਾਲ ਜਾਇਜ਼ ਹੀ ਆਇਆਗਾ, ਇੰਨਾ ਨਹੀਂ ਆਇਆ। ਤੇ ਤੋਰਾ ਤਾਰਾ ਕਰੋ ਇੱਕ ਵਾਰ ਚੈੱਕ। ਆ ਲੈ, ਤੇ ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ, ਤੇ ਇੱਕ ਵਾਰੀ ਮੈਂ ਕਰਾ ਦਿਆਂ ਇਹਦਾ ਫੇਸ ਚੈੱਕ ਤੇ ਸਾਰੀ ਇਹਦੀ ਡਿਟੇਲ ਲਵਾਂਗੇ ਵੀ ਠੰਡੀ ਸੀਲ ਕਿਵੇਂ ਆ ਤੇ ਕਟਰੂ ਦਾ ਕਰਦੀ ਹੈਗੀ। ਤੇ ਇੱਕ ਵਾਰੀ ਮੈਂ ਇਹਦਾ ਆਰਡਰ ਦਿਖਾ ਦਿਆਂ। ਗੈਪ ਵਾਲਾ ਥਣ ਲੱਗਿਆ ਹੋਇਆ ਮੁੱਠੀ ਤੇ ਸਾਰੀ ਡਿਟੇਲ ਪੁੱਛਦਾ। ਸੂਏ ਕਿਵੇਂ ਆ ਇਹ? ਸੂਏ ਕਿਵੇਂ ਆ? ਹੈ ਦੂਜੇ ਸੂਏ ਆ। ਮਗਰ ਇਹਦੇ ਬੱਚਾ ਕੀ ਆ ਬਾਈ? ਕੱਟੀ ਆ। ਠੀਕ ਹੈ, ਚਲ ਕੋਈ ਨੀ, ਕੋਈ ਨੀ। ਓਏ ਸੰਗਦਾ ਸੰਗਦਾ, ਕੋਈ ਨਹੀਂ ਸੰਗਦਾ, ਉਹ ਸੰਗਦਾ ਸੰਗਦਾ। ਤੇ ਕਿੰਨੇ ਕਿੰਨੇ ਕੁ ਪੈਸੇ ਦੀ ਹੁਣ ਇਹ?
ਹੈ ਜੀ, ਢਾਈ ਲੱਖ ਰੁਪਏ ਮੰਗਦੇ, ਢਾਈ ਲੱਖ ਮੰਗਦੇ।
ਕਿੰਨੇ ਪੈਸਿਆਂ ਦੀ ਹੁਣ? ਹੈਂ, ਢਾਈ ਲੱਖ ਮੰਗਦੇ ਹੋ? ਇੱਧਰ ਨੂੰ ਆ ਜਾ। ਢਾਈ ਲੱਖ ਰੁਪਈਆ। ਤੇ ਦੁੱਧ ਕਿੰਨੇ ਲੀਟਰ ਕੱਢੂ ਹੁਣ ਇਹ?
ਇਹ ਅਠਾਰਾਂ ਕਿਲੋ ਜੀ।
ਅਠਾਰਾਂ ਲੀਟਰ ਤਿਆਰ ਹੈ।
ਹਾਂ ਜੀ।
ਪਿੰਡ ਕਿਹੜਾ ਆਪਣਾ?
ਖੇੜੀ ਜੱਟਾਂ, ਖੇੜੀ ਜੱਟਾਂ, ਖੇੜੀ ਜੱਟਾਂ,
ਹੈਂ, ਕਿਹੜੀ ਜੱਟਾਂ? ਇਹ ਕਿੱਥੇ ਰਹਿ ਗਿਆ?
ਸੰਗਰੂਰ ਜ਼ਿਲ੍ਹਾ।
ਸੰਗਰੂਰ ਜ਼ਿਲ੍ਹੇ ਚ। ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਤੇਤੀ ਜ਼ੀਰੋ ਤਰਤਾਲੀ ਜ਼ੀਰੋ ਇੱਕ,
ਹੂੰ ਇੱਕ ਵਾਰੀ ਫੇਰ ਬੋਲਿਆ।
ਚੁਰਾਨਵੇਂ ਛੇ ਸੌ ਤੇਤੀ ਜ਼ੀਰੋ ਤਰਤਾਲੀ ਜ਼ੀਰੋ ਇੱਕ।
ਅੱਛਾ, ਤੇ ਜਾਇਜ਼ ਜਾਇਜ਼ ਕਿੱਥੋਂ ਤੱਕ ਦੇਂਗਾ?
ਹੈ ਜੀ,
ਲੈ ਜਾਇਜ਼ ਜਾਇਜ਼ ਦੇਣ ਲੈਣ ਵਾਲੀ ਗੱਲ।
ਦੋ ਲੱਖ ਤੋਂ ਘੱਟ ਨਹੀਂ ਦਿੰਦੇ ਜੀ।
ਦੋ ਲੱਖ ਤੋਂ ਘੱਟ ਨਹੀਂ ਦਿੰਦੇ।
ਨਾ ਜੀ, ਦੋ ਅਠਾਰਾਂ ਕਿਲੋ
ਤੇ ਦੁੱਧ ਕਿੰਨਾ ਤਾਂ ਚਾਹੀ? ਅਠਾਰਾਂ ਲੀਟਰ। ਤੇ ਸੂਏ ਦੂਜੇ।
ਜੀ।
ਠੀਕ ਹੈ, ਤੇ ਆ ਲਓ ਜੀ। ਸੂਈ ਨੂੰ ਕਿੰਨੇ ਦਿਨ ਹੋਏ ਨੇ? ਸੱਤ ਦਿਨ। ਠੀਕ ਹੈ, ਸੂਈ ਨੂੰ ਸੱਤ ਦਿਨ। ਕੱਦ ਕਾਠ ਦੀ ਚੰਗੀ ਹੈ ਮੱਝ। ਹਾਂ, ਫੇਰ ਇੱਕ ਵਾਰੀ ਇਹੀ ਤਰੀਕੇ ਨਾਲ ਦਿਖਾਉਣਾ ਤੋਰ ਕੇ ਹੋਰ। ਤੇ ਬੜੀ ਜ਼ਬਰਦਸਤ ਕੱਟੀ ਹੈਗੀ। ਤੇ ਆਰਡਰ ਉਡਰ ਦਿਖਾ ਦਿਆਂ ਤੇ ਇੱਕ ਵਾਰੀ ਫੇਰ ਦਿਖਾ ਦਿਆਂ। ਐ ਮੁੱਠੀ ਥਣ ਲੱਗਿਆ ਹੋਇਆ ਤੇ ਕੁੰਡੇ ਸਿੰਗ ਇਹਨਾਂ ਵਿੱਚ ਦੀ ਰੁਪਿਆ ਨਹੀਂ ਲੰਘਦਾ। ਤੇ ਆਇਆ ਮੋੜ ਦਿਆ, ਤੋਰਾ ਤਾਰਾ ਕਰ ਲੋ ਕਰਮਾਂ ਵਾਲੀ ਦਾ ਚੱਕ। ਤੇ ਝਾਂਜਰਾਂ ਝੁੰਜਰਾਂ ਪਾ ਕੇ ਸ਼ਿੰਗਾਰੀ ਹੋਈ ਐ, ਦੁਪੱਟੇ ਦੁਪੱਟੇ ਬੰਨਿਆ ਬਾਈ ਦੇ। ਤੇ ਫੇਸ ਕਰੋ ਇੱਕ ਵਾਰੀ ਚੈੱਕ ਕਰਮਾਂ ਵਾਲੀ ਦਾ, ਬੜਾ ਸੁਨੱਖਾ ਹੈਗਾ। ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਇਹ ਕਿੰਨੇ ਪੈਸੇ ਤੇ ਕਿੰਨਾ ਦੁੱਧ ਤੇ ਕਿਹੜੇ ਪਿੰਡੋਂ। ਬੰਨ ਲਾ ਸੱਜਣਾ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਸੱਦੋਵਾਲਾ ਜੀ, ਜ਼ਿਲ੍ਹਾ ਬਰਨਾਲਾ ਆਪਣਾ, ਮਹਿਲ ਕਲਾਂ ਦੇ ਲਾਗੇ ਪੈ ਜਾਂਦਾ ਜੀ।
ਹਾਂ, ਮਹਿਲ ਕਲਾਂ ਦੇ ਲਾਗੇ।
ਹਾਂਜੀ ਹਾਂਜੀ।
ਅੱਛਾ, ਇਹ ਕਿਹੜੀ ਝੋਟੀ ਆਪਾਂ ਤੋਰ ਕੇ ਦਿਖਾਈ ਹੈ? ਤੇ ਹਾਂ
ਇਹ ਦੋ ਦੰਦ ਆ ਜੀ ਮੂੰਹੋਂ, ਇਹਨੂੰ ਸੂਈ ਨੂੰ ਅੱਜ ਸੱਤਵਾਂ ਦਿਨ ਹੈ, ਐਮ ਉਨੱਤੀ ਦੇ ਇਹਦੇ ਮਗਰ ਫੀਮੇਲ ਕਾਫ ਹੈ ਜੀ।
ਹੂੰ ਆ ਐਮ ਉਨੱਤੀ ਦਾ ਕੱਟੀ ਆ।
ਹਾਂਜੀ ਹਾਂਜੀ, ਕੱਟੀ ਹੈ ਜੀ।
ਅੱਛਾ, ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਇਹਦਾ ਮੁੱਲ ਸਵਾ ਤਿੰਨ ਲੱਖ ਰੁਪਈਆ ਕਰਦੇ ਆ ਜੀ, ਢਾਈ ਦੀ ਝੋਟੀ ਦੇਵਾਂਗੇ ਜੀ।
ਦੇਣ ਲੈਣ ਵਾਲੀ ਗੱਲ। ਅੱਛਾ, ਤੇ ਦੁੱਧ ਕਿੰਨਾ?
ਦੁੱਧ ਦੇ ਥੱਲੇ ਮੰਡੀ ਵਾਲਾ ਚਾਹੇ ਸਤਾਰਾਂ ਕਹਾ ਲਓ, ਅਠਾਰਾਂ ਕਹਾ ਲਓ, ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਆ ਜੀ, ਚਾਹੇ ਬੰਦਾ ਚਾਰ ਡੰਗ ਆਪਣੇ ਕੋਲੇ ਚੋਵੇ।
ਅੱਛਾ, ਤੇ ਮੋਬਾਈਲ ਨੰਬਰ ਬੋਲ।
ਹਾਂਜੀ। ਮੋਬਾਈਲ ਨੰਬਰ ਆਪਣਾ ਹੈਗਾ ਜੀ ਬਿਆਸੀ ਛੇ ਅੜਤਾਲੀ ਛਿਆਸੀ ਚਾਰ ਬਾਈ, ਬਿਆਸੀ ਛੇ ਅੜਤਾਲੀ ਜੀ ਛਿਆਸੀ ਚਾਰ ਬਾਈ।
ਹੂੰ ਇੱਕ ਵਾਰੀ ਫੇਰ ਬੋਲ ਦੇ। ਹੂੰ
ਇੱਕ ਗੱਲ ਹੋਰ ਆ, ਮੂੰਹੋਂ ਦੁੱਗ ਦੁੱਗ ਦੇ ਦੰਦ ਕੱਢੇ ਆ ਜੀ ਇਹਨੇ, ਹਜੇ ਸਵਾ ਦੋ ਸਾਲ ਦੀ ਕੱਟੀ ਹੋਈ ਨਹੀਂ ਹੈ।
ਅੱਛਾ, ਠੀਕ ਹੈ। ਤੇ ਨਾਂ ਕੀ ਆਪਣਾ?
ਮੇਨ ਗੱਲ ਇਹ ਆ ਜੀ। ਨਾਂ ਸਤਵੀਰ ਸਿੰਘ ਆ ਜੀ, ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ ਜੀ।
ਅੱਛਾ ਜੀ, ਠੀਕ ਹੈ। ਲੈ ਇੱਕ ਵਾਰੀ ਮੈਨੂੰ ਨਾ ਫੇਰ ਦਿਖਾ ਦਿਆਂ ਦੂਰੋਂ। ਤੇ ਆ ਲਓ ਜੀ, ਕਿਹੜਾ Maur pashumandi ਤੇ ਜ਼ਬਰਦਸਤ ਮੱਝ ਹੈ। ਇਹਦੀ ਸਾਰੀ ਡਿਟੇਲ ਲੈਵਾਂਗੇ। ਚੰਗੀ ਮੱਝ ਪਲੀ ਹੋਈ ਹੈਗੀ ਤੇ ਬਾਈਆਂ ਤੋਂ ਸਾਰੀ ਡਿਟੇਲ ਪੁੱਛਾਂਗੇ, ਕਿੰਨਾ ਦੁੱਧ ਤੇ ਕਿੰਨਾ ਪੈਸਾ ਤੇ ਕਿਵੇਂ ਸੂਏ ਹੈ। ਤੇ ਚੰਗਾ ਆਰਡਰ ਕੁਆਲਿਟੀ ਬਣੀ ਹੋਈ ਹੈ, ਚੈੱਕ ਕਰ ਲਓ ਇੱਕ ਵਾਰੀ ਤੋਰਾ ਤਾਰਾ ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ। ਆ ਲਓ ਜੀ, ਦੇਖੋ ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ, ਕੈਮਰੇ ਚੋਂ ਬਾਹਰ ਆਉਂਦੀ ਹੈ ਸਾਰੀ। ਸਤਿ ਸ੍ਰੀ ਅਕਾਲ ਬਾਈ। ਅੱਛਾ, ਪਾਲਾ ਬਾਈ ਪਜਾਮੀ, ਫੇਰ ਆਪਾਂ ਕਰ ਦਿਆਂਗੇ ਗੱਲ ਵੀ ਕਿੰਨਾ ਦੁੱਧ ਹੈ ਤੇ ਕਿੰਨਾ ਮੁੱਲ ਹੈ। ਸੱਜਣਾ, ਕਿਵੇਂ ਸੂਏ ਹੈ ਝੋਟੀ?
ਇਹਦਾ ਤੀਜਾ ਸੂਆ ਜੀ।
ਹਾਂ,
ਅਠਾਰਾਂ ਕਿਲੋ ਦੁੱਧ ਤਿਆਰ ਆ ਹੁਣ।
ਅਠਾਰਾਂ ਲੀਟਰ ਤਿਆਰ ਹੈ, ਤੀਜਾ ਸੂਆ ਤੇ ਮਗਰਾ ਬੱਚਾ ਕੱਟਾ ਹੈ।
ਹਾਂ ਜਮਾ। ਹਾਂ, ਮਗਰ ਬੱਚਾ ਕੱਟਾ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਿਆ ਅੱਜ ਸੋਲਾਂ ਸਤਾਰਾਂ ਦਾ।
ਸੋਲਾਂ ਸਤਾਰਾਂ ਦਿਨ ਹੋ ਗਏ। ਠੀਕ ਹੈ। ਤੇ ਡਿਮਾਂਡ ਕੀ ਕਰਦੇ ਹੁਣ?
ਡਿਮਾਂਡ ਸਾਢੇ ਚਾਰ।
ਸਾਢੇ ਚਾਰ।
ਹਾਂ, ਮੌਕੇ ਤੇ ਬਸ ਮਾਨਤਾਨ ਹੋ ਜੂ ਬੰਦੇ ਦਾ।
ਤੇ ਮੌਕੇ ਤੇ ਤੇ ਪਿੰਡ ਕਿਹੜਾ ਆਪਣਾ?
ਪਿੰਡ ਸੇਖਾ।
ਝਲੂਰ ਕੋਲੇ, ਸੇਖਾ ਝਲੂਰ ਰੰਗੀਆਂ।
ਹਾਂ ਹਾਂ ਹਾਂ।
ਠੀਕ ਹੈ। ਤੇ ਜਾਇਜ਼ ਜਾਇਜ਼ ਕਿੱਥੋਂ ਤੱਕ ਛੱਡੇਗਾ?
ਜਾਇਜ਼ ਬਸ ਚਾਰ ਲੱਖ ਤੀਹ ਹਜ਼ਾਰ ਦੀ ਮੈਂ ਦੇ ਦਾਂਗੇ।
ਚਾਰ ਲੱਖ ਤੀਹ ਹਜ਼ਾਰ ਦੀ ਦੇ ਦੋਗੇ।
ਹਾਂ ਹਾਂ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਦੱਸਿਓ ਬੂਟੇ ਮੇਰਾ।
ਬੂਟੇ ਨੰਬਰ ਦੱਸ ਭਾਈ।
ਉਨਾਨਵੇਂ ਛੇ ਸੌ ਚੁਰਾਸੀ ਸਤਾਹਠ ਚਾਰ ਸਤਾਸੀ, ਉਨਾਨਵੇਂ ਛੇ ਸੌ ਚੁਰਾਸੀ ਸਤਾਹਠ ਚਾਰ ਸਤਾਸੀ।
ਹਾਂ, ਇੱਕ ਵਾਰੀ ਫੇਰ ਬੋਲੇ। ਹੂੰ ਲੈ ਬਾਈ, ਟੋਪ ਦਾ ਨਗੀਨਾ। ਤੇ ਇੱਕ ਵਾਰੀ ਮੈਂ ਥੱਲੋਂ ਕਰਾ ਦਿਆਂ ਚੈੱਕ। ਤੇ ਆਹ ਮਗਰ ਕੱਟਾ, ਤੇ ਸੰਪਰਕ ਕਰ ਲਿਓ ਬਾਈਆਂ। ਤੇ ਇੱਕ ਵਾਰੀ ਮੈਂ ਤੋਰਾ ਤਾਰਾ ਫੇਰ ਕਰਵਾ ਦਿਆਂ। ਤੇ ਆ ਲਓ ਜੀ, ਤੇ ਆਰਡਰ ਕੁਆਲਿਟੀ ਕਰੋ ਚੈੱਕ ਤੇ ਤੋਰਾ ਤਾਰਾ ਕਰੋ ਚੈੱਕ। ਤੇ ਇੱਕ ਵਾਰੀ ਫੇਸ ਦਿਖਾ ਦਿਆਂ ਤੁਹਾਨੂੰ। ਤੇ ਆ ਲਓ, ਤੀਜੇ ਸੂਏ ਤੇ ਚੰਗੇ ਆਰਡਰ ਕੁਆਲਿਟੀ ਲੱਗੀ ਹੋਈ ਹੈ ਤੇ ਸਿਹਤ ਪੱਖੋਂ ਵੀ ਐ ਸਰੀਰ ਬਿਲਕੁਲ ਸਿਰਾ ਹੈਗਾ। ਇਹ ਆ ਲਓ,
ਥੋੜਾ ਵੇਚ ਕੇ ਜਾਈਏ ਬਾਈ, ਤੂੜੀ ਕਰਾਉਣੀ ਹੈ ਬਾਈ ਜੀ।
ਚਲੋ ਕੱਚਾ
ਸਿੰਘ।
ਚੱਲ ਭਰਾ, ਕੀ ਕਰਦਾ ਇਹਦਾ?
ਠੀਕ ਹੈ। ਲੰਬਰਦਾਰਾ, ਕਿੰਨੇ ਦੁੱਧ ਦੀ ਮਾਲਕ ਹੈ ਇਹ?
ਦੁੱਧ ਜੀ ਗਿਆਰਾਂ ਲੀਟਰ ਤਿਆਰ ਹੈ ਜੀ।
ਹੂੰ ਗਿਆਰਾਂ ਲੀਟਰ ਤਿਆਰ ਹੈ?
ਹਾਂਜੀ ਹਾਂਜੀ, ਜਮਾ ਹੈਗਾ ਜੀ, ਪਹਿਲਾਂ ਵੀ ਦੋ ਦੰਦ ਹੈ ਜੀ।
ਪਹਿਲੇ ਹੈ? ਦੋ ਦੰਦ ਕੱਟੀ ਹੈ? ਅੱਛਾ ਜੀ, ਦੋ ਦੰਦ ਹੈ।
ਹਾਂ, ਦੋ ਦੰਦ ਦੇਖ ਲੈ ਜੀ।
ਅੱਛਾ, ਦੁੱਧ ਗਿਆਰਾਂ ਲੀਟਰ। ਚੱਲ, ਬੱਚੀ ਕੱਟਾ ਮਗਰ ਹੈ? ਕੱਟੀ, ਕੱਟੀ, ਠੀਕ ਹੈ। ਉਹ ਬੱਚ ਬੱਚ ਇਹਨੂੰ ਆਇਆ ਵੀ ਮੇਰੀ ਮਾਂ ਇਹ ਹੈ।
ਤੋਰੇ ਤੋਂ
ਆ ਲਓ ਜੀ, ਇੱਕ ਵਾਰੀ ਤੋਰਾ ਤਾਰਾ ਕਰਾਈਏ ਚੈੱਕ। ਆ ਦੇ ਕਰਮਾਂ ਦਾ ਆਰਡਰ ਆਰਡਰ ਚੰਗਾ ਲੱਗਿਆ ਹੋਇਆ ਕੱਟੀ ਦਾ। ਆ ਜਾ, ਬੰਨ ਦੇ, ਬੰਨ ਦੇ, ਬੰਨ ਦੇ, ਬੰਨ ਦੇ, ਬੰਨ ਦੇ, ਉੱਪਰਾ ਕਰਦੀ ਆ ਘਰੋਂ ਨਿਕਲੀ। ਤੇ ਸਾਰੀ ਡਿਟੇਲ ਪੁੱਛ ਲਿਆ ਦੀ ਵੀ ਕਿੰਨੇ ਪੈਸੇ ਤੇ ਕਿਹੜਾ ਪਿੰਡ, ਕਿਹੜੇ ਪਿੰਡੋਂ ਆਏ ਹੋ ਬਾਈ?
ਬਰੀਟਾ ਜੀ।
ਬਰੇਟੇ ਤੋਂ। ਕਿੰਨੇ ਪੈਸੇ ਮੰਗਦਾ ਹੁਣ ਇਹਦੇ? ਇੱਕ ਚਾਲੀ। ਮੋਬਾਈਲ ਨੰਬਰ ਤੇਰਾ ਦਿਓਗੇ? ਮੋਬਾਈਲ ਨੰਬਰ ਲੈ ਕੇ ਦਿੰਦਾ ਬਾਈਆਂ ਤੋਂ। ਥੋੜੀ ਜਿਹੀ ਖੜਦੀ ਨਹੀਂ ਕਿਤੇ, ਬੰਨ ਲੈ ਜਾਂਦੇ। ਤੇ ਮੋਬਾਈਲ ਨੰਬਰ ਪੁੱਛ ਰਹੇ ਨਾ ਬਾਈਆਂ ਦਾ। ਪਹਿਲਾਂ ਝੋਟੀ ਹਜੇ ਦੋ ਦੰਦ ਹੀ ਹੈ। ਤੇ ਕਿਹੜਾ ਪਿੰਡ ਹੈਗਾ ਤੇ ਸਾਰੀ ਡਿਟੇਲ ਲੈ ਕੇ ਦੱਸਦਾ ਫਿਰ ਤੁਹਾਨੂੰ। ਸਤਿ ਸ੍ਰੀ ਅਕਾਲ ਬਾਈ। ਤੇ ਪਿੰਡ ਕਿਹੜਾ ਆਪਣਾ? ਬਰੇਟਾ। ਤੇ ਜਾਇਜ਼ ਜਾਇਜ਼ ਕਿੰਨੇ ਪੈਸੇ ਦੀ ਦੇਣੀ ਆ?
ਪੱਚੀ
ਇੱਕ ਪੱਚੀ ਦੇ ਦੋਗੇ? ਤੇ ਮੋਬਾਈਲ ਨੰਬਰ ਕਿੰਨਾ ਹੈ?
ਬਾਹਠ ਅੱਠ ਸੌ ਇਕੱਤੀ।
ਹਾਂ,
ਛਿਆਸੀ ਇੱਕ ਸੌ ਪੈਂਤੀ।
ਇੱਕ ਵਾਰੀ ਫੇਰ ਬੋਲਿਓ।
ਬਾਹਠ ਅੱਠ ਸੌ ਇਕੱਤੀ ਛਿਆਸੀ ਇੱਕ ਸੌ ਪੈਂਤੀ।
ਆਪਣੀ ਘਰ ਦੀ ਹੈ ਕੱਟੀ? ਆਪਦੀ ਘਰ ਦੀ ਹੈ? ਅੱਛਾ, ਠੀਕ ਹੈ। ਲੈ ਬਾਈ, ਸੰਪਰਕ ਕਰੋ। ਇੱਕ ਵਾਰੀ ਮੈਂ ਫੇਰ ਨਹੀਂ ਆਉਂਦਾ। ਦਿਨਾਂ ਦੀ ਸੂਈ ਆ ਬਲਜਿੰਦਰ?
ਹੈਂ?
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋਇਆ ਸੂਈ ਨੂੰ।
ਹੂੰ।
ਤੇ ਆ ਬੱਚਾ ਕੀ ਹੈ?
ਕੱਟੀ ਹੈ।
ਕੱਟੀ ਹੈ। ਇਹਦੇ ਸੀਮਨ ਬਾਰੇ ਪਤਾ ਕੋਈ? ਐਂ ਲੱਗਦਾ ਕੱਟੀ ਕਿਵੇਂ ਟੀਕੇ ਦੀ ਹੁੰਦੀ ਹੈ? ਕੱਟੀ ਟੀਕੇ ਦੀ ਹੈ?
ਹਾਂ, ਨਾ ਨਾ, ਚਾਂਦ ਦੀ।
ਥਾਂ ਦੀ ਹੈ। ਕਿੰਨੇ ਲੀਟਰ ਦੁੱਧ ਹੈ ਹੁਣ ਇਹਦੇ ਥੱਲੇ? ਤੋਰੀ ਮਾੜਾ ਜਿਹਾ ਭਰਾ।
ਸੋਲਾਂ ਲੀਟਰ।
ਤੋਰ ਕਰਾਉਣੇ, ਤੋਰ ਤਰ ਚੈੱਕ ਇੱਕ ਵਾਰੀ। ਸੂਏ ਕਿਵੇਂ ਹੋਊ ਪਹਿਲਾਂ ਬਲਜਿੰਦਰ?
ਤੀਜੇ।
ਤੀਜੇ?
ਹੂੰ।
ਅੱਛਾ, ਲੈ ਵੀ ਮਿੱਤਰੋ, ਤੀਜੇ ਸੂਏ ਤੇ ਕੱਦ ਵੀ ਠੀਕ ਆ, ਵਧੀਆ ਅੱਛਾ, ਤੇ ਆਰਡਰ ਉਡਰ ਵੀ ਚੰਗਾ ਲੱਗਿਆ ਹੋਇਆ।
ਹੂੰ।
ਇੱਕ ਵਾਰੀ ਤੋਰਾ ਤਾਰਾ ਚੈੱਕ ਕਰਵਾ ਦਈਏ, ਚਾਰੇ ਥਾਂ ਤੇ ਚਾਰੇ ਗੈਪ ਵਾਲੇ। ਤੇ ਆ ਜਾ ਤੇ ਸਾਰੀ ਇਹਦੀ ਡਿਟੇਲ ਲੈਣੇ ਆ ਵੀ ਕਿਹੜਾ ਪਿੰਡ ਤੇ ਕਿੰਨੇ ਪੈਸੇ ਤੇ ਕਿੱਥੋਂ ਆਏ ਨੇ ਤੇ ਕੀ ਮੰਗਣਗੇ ਤੇ ਕੀ ਛੱਡਣਗੇ। ਬਲਜਿੰਦਰ, ਕਿੰਨੇ ਲੀਟਰ ਦੁੱਧ ਹੁਣ ਇਹ ਮੱਝ ਥੱਲੇ?
ਸੋਲਾਂ ਲੀਟਰ।
ਸੋਲਾਂ।
ਹੂੰ।
ਤੇ ਸੂਈ ਨੂੰ ਕਹਿ ਦੇਣਾ ਸਹੀ?
ਤਿੰਨ ਦਿਨ ਹੋ ਗਏ।
ਤਿੰਨ ਦਿਨ ਸੂਈ ਨੂੰ ਹੋਇਆ। ਕੀ ਮੰਗਦਾ ਹੁਣ ਇਹਦਾ? ਕੀ ਮੰਗਦਾ?
ਇੱਕ ਸੱਠ।
ਇੱਕ ਸੱਠ, ਇੱਕ ਸੱਠ। ਤੇ ਮੌਕੇ ਤੇ ਮਾਨ ਤਾਨ ਕਿੰਨਾ ਕੁ? ਹੂੰ
ਹੋ ਜੂ, ਕਰ ਦਿਆਂਗੇ ਮੌਕੇ ਤੇ, ਦਸ ਹਜ਼ਾਰ ਕਰ ਦਿਆਂਗੇ।
ਤੇ ਮੋਬਾਈਲ ਨੰਬਰ?
ਨੱਬੇ ਚਾਰ ਸੌ ਸਤਾਰਾਂ ਅਠਵੰਜਾ ਤਿੰਨ ਸੌ।
ਹੂੰ ਇੱਕ ਵਾਰੀ ਫੇਰ ਬੋਲ।
ਨੱਬੇ ਚਾਰ ਸੌ ਸਤਾਰਾਂ ਅਠਵੰਜਾ ਤਿੰਨ ਸੌ।
ਹੂੰ ਅੱਛਾ, ਤੇ ਪਿੰਡ?
ਬਦਿਆਲਾ।
ਪਿੰਡ ਬਦਿਆਲਾ, ਇਹ ਰਾਮਪੁਰੇ ਕੋਲੇ ਰਹਿ ਗਿਆ। ਠੀਕ ਹੈ। ਤੇ ਆ ਕੱਟੀ ਯਾਰ ਕਿਸੇ ਸੀਮਨ ਦੀ ਲੱਗੀ ਮੈਨੂੰ, ਚੰਗੀ ਨਸਲ ਆ ਕੱਟੀ ਦੀ।
ਮੋੜ ਦੇ, ਮੋੜ ਦੇ।
ਦਿਖਾ ਦੇ ਬਾਈ ਨੂੰ।
ਜਾਇਜ਼ ਗੱਲ, ਜਾਇਜ਼।
ਫਿਰ ਬਸ ਤੇਰੀ ਬੋਣੀ ਕਰਾਂਗੇ, ਬਾਤ ਤੇਰੇ ਹੱਥ ਨਹੀਂ ਫੜਦਾ।
ਐ ਨੀ ਰੇਟ ਲੱਗਦਾ ਜੇ ਜਾਂਦਾ ਉੱਧਰ ਹੋਣ ਦੇ ਯਾਰ।
ਜਾਂ ਗੱਲ ਸੁਣ ਮੈਂ ਐ ਐ ਲੈ
ਜ਼ਿਆਦਾ
ਉਹਦਾ ਗੱਲ ਠੀਕ ਹੈ ਜੀ, ਪੱਕੀ ਜੱਟ ਬਣਾ
ਆਪਦੀ ਨਿਗਾਹ ਨਾਲ ਲਾਇਆ ਜੇ ਉਹਨੂੰ ਮੈਂ ਹੱਥ ਨਹੀਂ ਦਿੱਤਾ ਹੈ
ਕੋਈ ਨਾ ਠੀਕ ਹੈ, ਕੋਈ ਨਾ ਕਰ ਤੂੰ ਕਰ
ਲਓ।
ਤਾਂ ਸਾਰਾ ਕੁਝ ਤਾਂ ਮੈਂ ਫਿਰ ਬਾਅਦ ਚ ਕਹੂੰ।
ਕਿੰਨੇ ਪੈਸੇ ਲੱਗਦੇ?
ਇਹ ਤਾਂ ਸਵਾ ਦੋ ਦੀ ਕਹਿੰਦਾ, ਮੰਗਦਾ ਤਿੰਨ ਆ।
ਸਵਾ ਦੋ ਮੰਗਦਾ, ਤਿੰਨ ਮੰਗਦਾ।
ਗੱਲ ਇੱਥੇ ਹੀ ਰੱਖੀ, ਅੱਗੇ ਨਾ ਹੋਵੇ।
ਚੰਗਾ, ਲੈ ਪੁੱਛਦਾ। ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ?
ਹਾਂਜੀ ਵੀਰੇ, ਹਾਂਜੀ ਉਹ ਤਾਂ ਪੰਦਰਾਂ ਲੀਟਰ ਵੀਰੇ, ਹੁਣ ਚਾਰ ਦੰਦ ਹੈ ਕੱਟੀ ਹੈ।
ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ? ਕਿੰਨੇ ਲੀਟਰ ਆ ਦੁੱਧ ਇਹਦੇ ਥੱਲੇ? ਪੰਦਰਾਂ। ਚਾਰ ਦੰਦ ਹੈ ਹਜੇ। ਠੀਕ ਹੈ। ਕੀ ਡਿਮਾਂਡ ਕਰਦਾ?
ਡਿਮਾਂਡ ਤਿੰਨ ਲੱਖ ਰੁਪਏ
ਦੇਣ ਲੈਣ ਵਾਲੀ ਗੱਲ
ਕੋਈ ਨਾ ਕਰਦਾ ਹੀ ਮਾਨ ਸਾਹਿਬ।
ਮੈਂ ਤਾਂ ਠੀਕ ਹੈ। ਤੇ ਤੋਰਾ ਤਾਰਾ ਤੁਸੀਂ ਕਰ ਲਿਆ ਜੇ, ਤੇ ਇੱਕ ਵਾਰੀ ਮੈਂ ਫੇਸ ਕਰਾ ਦਿਆਂ ਚੈੱਕ। ਹਰਿਆਣੇ ਦੀ ਝੋਟੀ ਹੈ। ਠੀਕ ਹੈ, ਇੱਕ ਵਾਰੀ ਫੇਰ ਤੋਰ ਦੇ। ਚੱਲ, ਕੁੰਦਨ ਵਰਗੀ ਝੋਟੀ ਆ ਬਾਈ, ਚਾਰੇ ਥਣ ਤੇ ਚਾਰੇ ਗਏ ਪਾਲੇ, ਮੁੱਠੀ ਥਣ ਲੱਗਿਆ ਹੋਇਆ। ਤੇ ਆ ਜਾ ਮੋੜ ਦਿਆ। ਮੋਬਾਈਲ ਨੰਬਰ ਕਿੰਨਾ ਤੇਰਾ?
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ, ਪਿੰਡ ਲੇਲ ਖੁਰਦ ਜੀ, ਸੰਗਰੂਰ ਜ਼ਿਲ੍ਹੇ 'ਚ ਪੈਂਦਾ ਹੈ, ਜਾਖਲ ਦਾ ਸਾਈਡ ਆ ਗਿਆ।
ਹਾਂ, ਪਿੰਡ ਕਿਹੜਾ? ਅੱਛਾ, ਠੀਕ। ਤੇ ਉਹ ਝੋਟੀ ਥੱਲੇ ਕਿੰਨੇ ਲੀਟਰ ਦੁੱਧ ਹੈ?
ਉਹ ਥੱਲੇ ਪੰਦਰਾਂ ਕਿਲੋ ਤਿਆਰ ਹੈ ਵੀਰੇ, ਅੱਜ ਦਸ ਗਿਆਰਾਂ ਦਿਨ ਹੋਏ ਨੇ ਸੂਈ ਨੂੰ।
ਅੱਜ ਦਸ ਗਿਆਰਾਂ ਦਿਨ ਹੋਇਆ, ਪੰਦਰਾਂ ਲੀਟਰ ਤਿਆਰ ਹੈ, ਮਗਰ ਕੱਟੀ ਆ।
ਪਹਿਲਾ ਸੂਆ, ਥੱਲੇ ਵੀ ਕੱਟੀ ਹੈ, ਥੱਲੇ ਵੀ ਕੱਟੀ ਹੈ। ਹਾਂ ਹਾਂ, ਚਵਾਰ ਚਬੂਰ ਯਾਰ ਹੋਰ ਸਾਰੀ ਓਕੇ।
ਅੱਛਾ, ਤੇ ਇਹ ਆ ਲੈ, ਇੱਕ ਵਾਰੀ ਆਰਡਰ ਕਰਾ ਦੇ ਚੈੱਕ। ਇਹ ਆ ਲੈ, ਕੁੰਦਨ ਵਾਲੀ ਕੀ ਝੋਟੀ ਆ। ਤੇ ਆ ਦੂਜਾ ਪੀਸ ਵੀ ਦਿਖਾ ਦੇ ਤੋਰ, ਆਹ ਵਾਲੀ।
ਦੂਜਾ ਪੀਸ ਵੀ ਦਿਖਾ ਦੇ ਵੀਰੇ, ਬਸ ਬੱਚੇ ਦੇ ਬੰਨੀ ਨਹੀਂ
ਇਹਦੇ ਮਗਰ ਕੀ ਬੱਚਾ ਹੈਗਾ?
ਕੱਟੀ ਹੈ ਵੀਰੇ, ਪਹਿਲਾਂ ਦੇ ਮਗਰ
ਇਹਦੇ ਮਗਰ ਕੱਟੀ ਆ ਪਹਿਲਾਂ। ਠੀਕ ਹੈ, ਹਜੇ ਚਾਰ ਦੰਦ ਆ।
ਚਾਰ ਦੰਦ ਹੈ ਵੀਰੇ ਉਹਦੇ।
ਠੀਕ ਹੈ,
ਮੈਲਾ ਮੂਲਾ ਚੱਕ ਕੇ ਸਤਾਰਾਂ ਕਿਲੋ ਦੁੱਧ ਕਰ ਦੂਗੀ, ਕਰ ਜੂਗੀ ਪੈਲਾ ਮੂਲਾ ਚੱਲ ਕੇ।
ਸਤਾਰਾਂ ਕਰ ਜੂ। ਠੀਕ ਆ। ਤੇ ਕਿਵੇਂ ਕਰਮ ਵਾਲੀ ਦੇ ਗੈਪ ਗੂਪ ਬਹੁਤ ਥਾਣਾ ਆ ਦੇ। ਤੇ ਆਹ ਦੂਜੇ ਵੀ ਦਿਖਾਉਂਦੇ ਆ ਇਸੇ ਬਾਈਆਂ ਕੋਲ।
ਇਹ ਦੂਜੇ ਸੂਏ ਵੀਰੇ, ਇਹ ਥੱਲੇ ਹੁਣ ਚੌਦਾਂ ਤਿਆਰ ਹੋਣਾ, ਇਹ ਵੀ ਦਸ ਗਿਆਰਾਂ ਦਿਨ ਹੋ ਗਏ ਤਿਆਰ।
ਚੌਦਾਂ ਲੀਟਰ ਦੇ ਥੱਲੇ ਤਿਆਰ ਆ। ਠੀਕ ਹੈ, ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ ਤੇ ਆਰਡਰ ਕਰਵਾ ਦਿਆਂ ਚੈੱਕ। ਮਾਰ ਕੇ ਤੋਰਾ ਤਾਰਾ ਕਰਵਾ ਦਈਏ ਚੈੱਕ। ਤੇ ਲਓ ਜੀ, ਆਰਡਰ ਬੜਾ ਸੁਰੱਖਿਆ ਬਣਾਇਆ ਹੋਇਆ ਇਹਨੇ। ਤੇ ਇੱਕ ਵਾਰੀ ਫੇਰ ਚੈੱਕ ਕਰਵਾ ਦਿਆਂ। ਚੰਗੀ ਪਾਲੀ ਹੋਈ ਆ ਝੋਟੀ। ਪੁੱਛਦਾ ਡਿਟੇਲ ਕਿੰਨੇ ਪੈਸੇ ਤੇ ਕਿੰਨਾ ਦੁੱਧ। ਆ ਜਾ ਜਾ ਲੈ ਵੀ ਦੇ, ਇਹਦੇ ਬਾਰੇ ਜਾਣਕਾਰੀ ਦੇ ਮਿੱਤਰਾ।
ਇਹ ਵੀਰੇ ਦੂਜਾ ਸੂਆ ਇਹਦਾ।
ਦੂਜਾ ਸੂਆ, ਮਗਰ ਬੱਚਾ ਕੀ ਹੈ?
ਹਾਂਜੀ, ਮਗਰ ਬੱਚਾ ਕੱਟਾ ਇਹਦਾ, ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਹਾਂ, ਮਗਰ ਕੱਟਾ ਦਸ ਬਾਰਾਂ ਦਿਨ, ਦੁੱਧ ਚੌਦਾਂ ਲੀਟਰ ਤੇ ਇੱਕ ਲੱਖ।
ਮੈਲਾ ਮੂਲਾ ਚੱਲਣਗੇ, ਦੁੱਧ ਚੌਦਾਂ ਕਿਲੋ ਹੈ। ਹਾਂਜੀ, ਰੇਟ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਏ, ਅੱਸੀ ਹਜ਼ਾਰ ਰੁਪਏ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਲੇਲ ਖੁਰਦ ਜੀ।
ਲੇਲ ਖੁਰਦ।
ਹਾਂਜੀ, ਲਹਿਰੇ ਅੱਗੇ ਕੋਲ ਸੰਗਰੂਰ ਜ਼ਿਲ੍ਹੇ 'ਚ, ਕਾਲਾ ਜੀ ਨਾਮ ਆਪਣਾ।
ਤੇ ਨਾਂ ਕੀ ਹੈ? ਕਾਲਾ। ਤੇ ਇੱਕ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹੂੰ ਤੇ ਜੇ ਕੋਈ ਘਰੇ ਆਵੇ ਇੱਕ ਡੰਗ ਚੋਵੇ, ਦੋ ਡੰਗ?
ਘਰੇ ਆਵੇ, ਹਾਂ ਜਿਵੇਂ ਮਰਜ਼ੀ ਚੋ ਕੇ ਲਿਜਾ ਸਕਦਾ, ਹੋਰ ਜਾਨਵਰ ਵੀ ਹੁੰਦੇ ਨੇ ਵੀਰੇ ਆਪਣੇ ਕੋਲ।
ਅੱਛਾ, ਹੋਰ ਵੀ ਹੁੰਦੇ ਨੇ। ਠੀਕ ਆ। ਤੇ ਬਾਈ ਨਾਲ ਸੰਪਰਕ ਕਰ ਲਿਓ। ਇਹ ਆਹ ਡੰਗਰ ਨੇ ਦੋਨੇ ਇਹਦੇ ਕੋਲੇ, ਇੱਕ ਇਹ ਆਹ ਝੋਟੀ, ਆਰਡਰ ਉਡਰ ਚੰਗੇ ਲੱਗੇ ਹੋਏ ਨੇ, ਤੇ ਇੱਕ ਆਹ ਵਾਲੀ।
ਆਏ ਤਾਂ ਥੋੜੇ ਨੇ Maur mandi ਤੇ, ਤੇ ਆਏ ਬਿਲਕੁਲ ਸਿਰਾ ਨੇ, ਸਾਰਾ ਰਿਕਾਰਡ ਤੋੜ ਮਾਲ ਆਏਗਾ ਤੇ ਚੰਗੇ ਰੇਟ ਨੇ ਇਹਨਾਂ ਦੇ। ਬਣੇ ਰਹੋ ਮਾਲਵਾ ਵਲੌਗਰ YouTube channel ਤੇ ਦਿਖਾਉਂਦੇ ਅੱਜ ਦੇ ਕੀ ਰੇਟ ਨੇ। ਚੋਟੀ ਦੀਆਂ ਨਗੀਨੇ ਨੇ, ਇਹਦੇ ਕੋਲੇ ਵੀ ਤਿੰਨ ਚਾਰ ਨਗੀਨੇ ਨੇ ਵਧੀਆ। ਤੇ ਆ ਇਹਦਾ ਤੋਰਾ ਕਰਾਉਣਾਗਾ ਤੇ ਇਹਦੀ ਡਿਟੇਲ ਪੁੱਛੂੰਗਾ ਸਾਰੀ। ਤੇ ਆ ਲਓ ਇੱਕ ਵਾਰੀ ਫੇਸ ਕੁਆਲਿਟੀ ਕਰੋ ਝੋਟੀ ਦੀ ਚੈੱਕ, ਬੜੀ ਸੁਨੱਖੀ ਆ, ਸਿੰਗਾਂ ਦੀ ਕੁੰਡੀ ਐ ਬਿਲਕੁਲ ਰੁਪਿਆ ਨਹੀਂ ਲੰਘਦਾ ਸਿੰਗਾਂ ਵਿੱਚ ਦੀ। ਤੇ ਆ ਲਓ ਇੱਕ ਵਾਰੀ ਆਰਡਰ ਕਰ ਲਓ ਚੈੱਕ, ਮੋੜ ਲਿਆ ਸੱਜਣਾ, ਇਹਦੀ ਸਾਰੀ ਡਿਟੇਲ ਲਊਂਗਾ। ਤੇ ਬੜੀ ਸੁਨੱਖੀ ਹੈਗੀ ਝੋਟੀ, ਤੇ ਪੁੱਛਾਂਗੇ ਵੀ ਕਿਹੜੇ ਪਿੰਡੋਂ ਤੇ ਕਿੰਨੇ ਲੀਟਰ ਦੁੱਧ ਦੀ ਮਾਲਕ ਆ ਇਹ। ਆ ਲਓ, ਮੈਨੂੰ ਝੋਟੀ ਇਹ ਪਹਿਲਣੀ ਲੱਗਦੀ ਆ, ਤੇ ਫਿਰ ਪੁੱਛਦੇ ਆ ਸਾਰੀ ਡਿਟੇਲ ਇਹਦੀ। ਝਾਂਜਰਾਂ ਝੁੰਜਰਾਂ ਪਾਈਆਂ ਸ਼ੌਂਕ ਨਾਲ ਕਿ ਪਹਿਲਣਾ ਇਹ ਕੱਟੀ ਦੋ ਦੰਦ ਆ ਪਹਿਲਣਾ।
ਇਹ ਪਹਿਲੇ ਸੂਆ ਜੀ, ਦੋ ਦੰਦ ਆ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਮਗਰ ਬੱਚਾ ਇਹਦੇ ਕੀ ਹੈ?
ਮਗਰ ਵੀ ਕੱਟੀ ਹੈ ਜੀ, ਐਮ ਉਨੱਤੀ ਦੀ ਹੈ ਜੀ।
ਮਗਰ ਕੱਟੀ ਆ ਐਮ ਉਨੱਤੀ ਦੀ ਆਹ ਕੱਟੀ ਐਮ ਉਨੱਤੀ ਦੀ ਆ ਬੇਬੇ।
ਹਾਂਜੀ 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 ਹਾਂਜੀ।
ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ ਹੈਗਾ?
ਇਹਦੇ ਥੱਲੇ ਜੀ, ਝੋਟੀ ਥੱਲੇ ਦੁੱਧ ਇਸ ਟਾਈਮ ਪੰਦਰਾਂ ਕਿਲੋ ਆ, ਮੰਡੀ ਤੇ ਚਾਹੇ ਸਤਾਰਾਂ ਕਹਾ ਲਓ, ਅਠਾਰਾਂ ਕਹਾ ਲਓ, ਪੰਦਰਾਂ ਕਿਲੋ ਦੀ ਝੋਟੀ ਦੀ ਗਾਰੰਟੀ ਦੇ ਦੇਵਾਂਗੇ ਆਪਾਂ, ਚੁਆ ਕੇ ਦੇ ਸਕਦੇ ਹਾਂ।
ਹੂੰ, ਅੱਛਾ, ਤੇ ਅੱਛਾ ਠੀਕ ਹੈ, ਮੂੰਹੋਂ ਦੋ ਦੰਦ ਹੈ,
ਹਾਂਜੀ, ਸਵਾ ਦੋ ਕਿਲੋ ਦੀ ਗਾੜੀ ਹੈ ਜੀ। ਹਾਂਜੀ ਹਾਂਜੀ। ਮੂੰਹੋਂ ਦੋ ਦੰਦ ਹੈ ਜੀ। ਹਾਂਜੀ, ਸਵਾ ਕੁ ਦੋ ਸਾਲ ਦੀ ਹੈ ਜਣੀ।
ਸਵਾ ਕੁ ਦੋ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੱਥੋਂ ਤੱਕ ਡਿਮਾਂਡ ਕਰਦੇ ਹੋ ਇਹਦੀ?
ਇਹਦਾ ਮੁੱਲ ਸਵਾ ਤਿੰਨ ਲੱਖ ਰੁਪਈਆ ਕਰਦੇ ਹਾਂ ਜੀ, ਢਾਈ ਲੱਖ ਦੀ ਕੱਟੀ ਦੇ ਦੇਵਾਂਗੇ।
ਢਾਈ ਲੱਖ ਦੀ ਦੇਵਾਂਗੇ, ਸਵਾ ਤਿੰਨ ਕਰਦੇ ਆ।
ਹਾਂਜੀ, ਮੁੱਲ ਸਵਾ ਤਿੰਨ ਹੈ ਜੀ।
ਅੱਛਾ, ਤੇ ਮੋਬਾਈਲ ਨੰਬਰ ਚੱਲ ਇਕੱਠੇ ਹੀ ਬੋਲ ਦਾਂਗੇ। ਤੇ ਉਹ ਦੂਜਾ ਨਗ ਦਿਖਾ, ਇਹ ਆਹ ਪੀਸ ਬੜਾ ਸੁਨੱਖਾ ਤੇਰੇ ਕੋਲੇ, ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਲੇਵੇ ਤੇ।
ਹਾਂਜੀ, ਇੱਕ ਆਹ ਝੋਟੀ ਹੈ।
ਇਹ ਆ ਲੋ, ਤੇ ਇੱਕ ਵਾਰੀ ਦੂਰੋਂ ਦਿਖਾ ਦਿਆਂ, ਤੇ ਇਹਦਾ ਵੀ ਤੋਰਾ ਤਰਾ ਕਰਾਉਣਾ, ਫੇਸ ਕਰ ਲਓ ਇੱਕ ਵਾਰੀ ਚੈੱਕ।
ਵਿਕੜੀਆਂ ਕੱਢ ਕੇ
ਆ ਲਓ, ਹੌਲੀ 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 ਲੈ ਵੀ।
ਇਹਦੀ ਵੀ ਬਣਾ ਦੇ।
ਅੱਛਾ, ਇਹ ਵੀ ਬਣਾਉਣਾ ਤੇ ਆ ਆ
ਇਹ ਵੀ ਉਹਨਾਂ ਨੇ ਉਹਨਾਂ ਨੇ ਲਈ ਕਰਕੇ ਫਿਰ ਕਾਹਨੂੰ ਯਾਰ।
ਉਹ ਬਣਾ ਦੇ, ਲਵੇ ਕਰਕੇ ਬਣਾ ਦੇ।
ਹਾਂ, ਕਾਹਨੂੰ ਕਾਹਨੂੰ ਆਪਾਂ ਨੂੰ ਜ਼ਰੂਰੀ ਆ ਕੋਈ। ਤੇ ਆਹ ਪੀਸ ਪਾਉਂਦੇ ਆਂਗੇ ਇੱਕ ਵੀਡੀਓ 'ਚ, ਤੇ ਇਹਦੀ ਵੀ ਆਰਡਰ ਉਡਰ ਕਰੋ ਚੈੱਕ ਇੱਕ ਵਾਰੀ, ਤੇ ਪੁੱਛਾਂਗੇ ਡਿਟੇਲ। ਆ ਜਾ ਮੋੜ ਲਿਆ ਸੱਜਣਾ, ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ। ਐਂ ਕੋ ਕਰਦੀ ਆ ਇਹ ਅੜਵਾਈ ਕਟਰੂ ਦਾ ਬੱਚੇ ਦਾ ਕਰਦੀ ਆ। ਠੀਕ ਹੈ, ਤੋਰੇ ਦੀ ਤਾਂ ਲੋੜ ਹੀ ਨਹੀਂ, ਘੋੜੀ ਵਾਂਗੂ ਭੱਜਦੀ ਆ। ਤੇ ਇਹਦੀ ਡਿਟੇਲ ਪੁੱਛਦੇ ਆ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਦੀ ਆ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਮੇਰਾ ਝਲੂਰ ਜੀ, ਜ਼ਿਲ੍ਹਾ ਸੰਗਰੂਰ ਜੀ।
ਜਲੂਰ ਸੇਖਾ ਜਲੂਰ। ਹਾਂ, ਤੇ ਇਹ ਝੋਟੀ ਥੱਲੇ ਕਿੰਨਾ ਲੀਟਰ ਦੁੱਧ ਆ ਹੁਣ?
ਦੁੱਧ ਦੇ ਥੱਲੇ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਤਿਆਰ ਹੈ।
ਹਾਂਜੀ।
ਤੇ ਮਗਰ ਬੱਚਾ ਕੱਟਾ?
ਬੱਚਾ ਜੀ ਕੱਟਾ ਜੀ।
ਕੱਟਾ। ਤੇ ਸੂਏ ਕਿਵੇਂ ਹੋਏ?
ਸੂਏ ਤੀਜੇ ਸੂਏ ਜੀ।
ਤੀਜੇ ਜੀ।
ਤੀਜੇ। ਤੇ ਕਿੰਨੇ ਦੀ ਛੱਡੇਗਾ?
ਇਹ ਛੱਡਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ।
ਅੱਛਾ, ਤੇ ਦੁੱਧ ਕਿੰਨਾ?
ਦੁੱਧ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਦੁੱਧ ਤੇ ਤੀਜੇ ਸੂਏ ਤੇ ਤਿੰਨ ਲੱਖ ਕਿੰਨਾ ਮੰਗਿਆ?
ਹਾਂਜੀ।
ਇੱਕ ਲੱਖ ਡੇਢ ਮੰਗਦੇ ਹੋ।
ਡੇਢ ਮੰਗਦੇ ਆ।
ਅੱਛਾ, ਉਹ ਪਹਿਲੀ ਦਾ ਯਾਦ ਰਹਿ ਗਿਆ। ਤੇ ਦੇਣ ਲੈਣ ਵਾਲੀ ਗੱਲ ਕਿੱਥੋਂ ਤੱਕ?
ਦੇਣ ਵਾਲਾ ਇੱਕ ਪੱਚੀ ਦੀ।
ਇੱਕ ਪੱਚੀ। ਮੋਬਾਈਲ ਨੰਬਰ ਬੋਲ ਦੇ।
ਸੱਤ।
ਇਕਾਨਵੇਂ ਸੱਤ ਸੌ ਪੈਂਹਠ ਅਠਾਨਵੇਂ ਸੱਤ ਸੌ ਪੈਂਹਠ ਅਠੱਤਰ ਜ਼ੀਰੋ ਬੱਤੀ।
ਹੂੰ ਹੂੰ
ਹੁਣ ਇਹਦਾ ਪੁੱਛ ਲਾ।
ਇਹ ਤੂੰ ਦੱਸ ਯਾਰ।
ਸੱਤ ਸੌ ਜੀ, ਚੁਰਾਨਵੇਂ ਨੱਬੇ ਇੱਕ ਸੌ ਅੱਸੀ।
ਹਾਂ ਹਾਂ ਇੱਕ ਵਾਰੀ ਫਿਰ ਬੋਲ।
ਸੱਤ ਸੌ ਜੀ, ਚੁਰਾਨਵੇਂ ਨੱਬੇ ਇੱਕ ਸੌ ਅੱਸੀ।
ਹੂੰ ਹੂੰ ਠੀਕ ਹੈ, ਲੈ ਬਾਈ ਸੰਪਰਕ ਕਰ।
ਐ ਲਿਆ ਕੱਢ ਕੇ, ਇਹਨੂੰ ਲਿਆ ਕੱਢ ਕੇ।